ਨਗਰ ਨਿਗਮ ਦੇ ਜਿਹੜੀ ਨੋਮੀਨੇਸ਼ਨ ਦੀ ਪ੍ਰਕਿਰਿਆ ਚੱਲ ਰਹੀ ਹੈ, ਐਨਓਸੀ ਲੈਣ ਵਾਸਤੇ ਆ ਰਹੇ ਹੋ, ਕਿਸ ਤਰ੍ਹਾਂ ਦੇ ਇੱਥੇ ਮਾਹੌਲ ਹੈ?
ਠੀਕ ਹੈ ਜੀ, ਖੁਸ਼ਗਵਾਰ। ਹਰ ਇੱਕ ਬੰਦੇ ਦਾ ਹੱਕ ਹੈ ਇਲੈਕਸ਼ਨ ਲੜਨ ਦਾ। ਹਰ ਪਾਰਟੀ ਤੋਂ ਅਲੱਗ-ਅਲੱਗ ਨੁਮਾਇੰਦੇ ਲੜਨਗੇ ਇਲੈਕਸ਼ਨ। ਹਰ ਪਬਲਿਕਲੀ ਓਪਨਲੀ ਹੈ, ਸਾਰਿਆਂ ਨੂੰ welcome ਜਿੰਨੇ ਵੀ ਆ ਰਹੇ ਨੇ ਨਗਰ ਨਿਗਮ ਵਾਲੇ ਆਪਣੇ ਵੱਲੋਂ, ਕਿਉਂਕਿ ਪ੍ਰਕਿਰਿਆ ਤੁਹਾਨੂੰ ਪਤਾ ਹੈ ਵੀ ਇੱਕਦਮ ਹੀ ਅਨਾਉਂਸ ਹੋਈ ਹੈ ਤੇ ਆਬਵੀਅਸਲੀ ਹੈ ਤੇ ਜ਼ੋਰ ਵੀ ਲੱਗਣਾ ਹੈ ਔਰ ਲੋਕੀ ਚਾਹਵਾਨ ਵੀ ਬਹੁਤ ਨੇ।
ਸਟਾਰਟਿੰਗ 'ਚ ਆਏ, ਕਿਹੜੀ ਵਾਰਡ ਤੋਂ ਇਲੈਕਸ਼ਨ ਲੜ ਰਹੇ ਹੋ, ਕਿਹੋ ਜਿਹੇ ਇੰਤਜ਼ਾਮ ਨੇ?
ਦੇਖੋ, ਅਸੀਂ ਅਪਲਾਈ ਕੀਤਾ ਹੋਇਆ ਆਪਣੇ ਆਮ ਆਦਮੀ ਪਾਰਟੀ ਦੇ, ਅਸੀਂ ਜੋ ਸਾਡੀ ਪ੍ਰਕਿਰਿਆ ਸੀ ਉਹਦੇ ਤਹਿਤ ਅਸੀਂ ਆਪਣੇ ਆਪਣੇ ਜਿੱਥੇ ਸਾਡੇ ਵਾਰਡ ਸੀਗੇ, ਮੇਰੇ ਵਾਈਫ ਕਿਉਂਕਿ ਮੌਜੂਦਾ ਪਹਿਲਾਂ ਐਮਸੀ ਰਹੇ ਨੇ, ਮੈਂ ਉਸ ਤੋਂ ਪਹਿਲਾਂ ਐਮਸੀ ਰਿਹਾ। ਮੈਂ ਆਪਣੇ ਵਾਸਤੇ ਵੀ ਅਪਲਾਈ ਕੀਤਾ ਸੀ, ਮੇਰੇ ਵਾਈਫ ਵਾਸਤੇ ਵੀ ਅਪਲਾਈ ਕੀਤਾ। ਆਪਣੇ ਆਪਣੇ ਵਾਰਡ ਜਿੱਥੇ ਸਾਨੂੰ ਲੱਗਦੇ ਨੇ ਉੱਥੇ ਅਸੀਂ ਅਪਲਾਈ ਕੀਤਾ। ਜੋ ਪਾਰਟੀ ਹੁਕਮ ਦੇਗੀ, ਜਿੱਥੇ ਸੇਵਾ ਦੇਗੀ, ਉੱਥੇ ਕਰ ਲਾਂਗੇ।
ਕਿੱਦਾਂ ਦਾ ਬੰਦੋਬਸਤ ਜਿਹੜਾ ਤੁਹਾਨੂੰ ਲੱਗ ਰਿਹਾ ਅੰਦਰ, ਬੰਦੋਬਸਤ ਕਿੱਦਾਂ ਦੇ ਹੈਗੇ ਨੇ?
ਅੰਦਰ ਬੰਦੋਬਸਤ ਤਾਂ ਬਿਲਕੁਲ ਠੀਕ ਹੈ ਜੀ, ਕਿਉਂਕਿ ਹੁਣ ਇਲੈਕਸ਼ਨ ਪ੍ਰਕਿਰਿਆ ਇਹ ਤਾਂ ਬਿਲਕੁਲ ਠੀਕ ਚੱਲਣੀ ਚਾਹੀਦੀ ਹੈ ਔਰ ਚੱਲਦੀ ਵੀ ਹੈ ਜੀ, ਕੋਈ ਗੱਲ ਨਹੀਂ ਹੈ। ਮੁਲਾਜ਼ਮ ਆਪਣੇ ਤੌਰ ਤੇ ਬਹੁਤ ਅੱਛੀ ਤਰ੍ਹਾਂ ਕੰਮ ਕਰ ਰਹੇ ਨੇ।
ਗੱਲ ਕਰੀਏ ਪਟਿਆਲਾ ਸ਼ਹਿਰੀ ਦੇ ਜਿਹੜੇ ਵਾਰਡ ਨੇ, ਉਹਨਾਂ ਦੇ ਵਿੱਚ ਨਗਰ ਨਿਗਮ ਵੱਲੋਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਸੀ, ਉਹਨਾਂ ਦੇ ਹਾਲਾਤ ਕਿਸ ਤਰ੍ਹਾਂ ਨੇ ਇਸ ਟਾਈਮ ਮੌਜੂਦਾ ਵਾਰਡ?
ਦੇਖੋ, ਹਾਲਾਤ ਜਦੋਂ ਕਹਿੰਦੇ ਨੇ ਵੀ ਐਮਐਲਏ ਕੋਹਲੀ ਸਾਹਿਬ ਦੀ ਰਹਿਨੁਮਾਈ 'ਚ ਕੰਮ ਤਾਂ ਚੱਲੇ, ਕੰਮ ਹੋਏ ਵੀ। ਪਹਿਲਾਂ ਦੀ ਕੀਤੀ ਜਿਹੜੀ ਸਰਕਾਰਾਂ ਸੀ, ਉਹਨਾਂ ਤੋਂ ਗਏ ਨੂੰ ਹੁਣ 2-2.5 ਸਾਲ ਹੋ ਚੁੱਕੇ ਨੇ ਤੇ ਕੰਮਾਂ ਦੀ ਸਪੀਡ ਤੁਸੀਂ ਆਪ ਦੇਖ ਸਕਦੇ ਹੋ ਸੜਕਾਂ, ਕਿਉਂਕਿ ਐਲਐਨਟੀ ਦੇ ਕੰਮਾਂ ਕਰਕੇ ਤੁਹਾਨੂੰ ਕਈ ਵਾਰ ਤਾਂ ਇਹ ਲੱਗਦਾ ਕਿ ਵੀ ਸੜਕਾਂ ਪੱਟੀਆਂ ਹੋਈਆਂ ਨੇ, ਉਹ ਕਿਉਂਕਿ ਐਲਐਨਟੀ ਤੇ ਜਿਹੜੇ ਪਾਣੀ, ਨਹਿਰੀ ਪਾਣੀ ਦਾ ਪ੍ਰੋਜੈਕਟ ਚੱਲ ਰਿਹਾ ਸੀ, ਉਹਦੇ ਕਰਕੇ ਸੜਕਾਂ ਦੀ ਹਾਲਾਤ ਖਰਾਬ ਸੀ। ਪਰ ਜਦੋਂ ਤੁਸੀਂ ਦੇਖੋ ਜਿੱਥੇ ਜਿੱਥੇ ਕੰਮ ਕੰਪਲੀਟ ਹੋ ਗਏ, ਜਿੱਥੇ ਜਿੱਥੇ ਲੋਕਾਂ ਦੇ ਕਨੈਕਸ਼ਨ ਦਿੱਤੇ ਗਏ ਨੇ, ਉੱਥੇ ਨਾਲ ਦੀ ਨਾਲ ਰੀਲਾਈਨਿੰਗ ਹੋਏਗੀ, ਦੁਬਾਰਾ ਸੜਕਾਂ ਬਣਨ ਵੀ ਸ਼ੁਰੂ ਵੀ ਹੋ ਗਈਆਂ ਨੇ ਕਾਫੀ ਹੱਦ ਤੱਕ।
ਤੁਹਾਡੇ ਵਾਰਡ ਨੰਬਰ 26 ਤੋਂ ਤੁਸੀਂ ਅਪਲਾਈ ਕੀਤਾ ਵਾ ਤੇ?
ਨਹੀਂ, 26 ਨਹੀਂ ਹੈ ਜੀ, ਸਾਡਾ ਅਲੱਗ ਅਲੱਗ ਵਾਰਡ, 43 ਨੰਬਰ ਹੈ, 38 ਨੰਬਰ ਹੈ, ਅਲੱਗ ਅਲੱਗ ਵਾਰਡ ਨੇ। ਅਸੀਂ
ਜਿਹੜੇ ਵਾਰਡ ਤੁਹਾਡੇ ਤੋਂ ਤੁਸੀਂ ਅਪਲਾਈ ਕਰ ਰਹੇ ਹੋ, ਉੱਥੇ ਕੀ ਹਾਲਾਤ ਨੇ ਇਸ ਟਾਈਮ, ਸਮੱਸਿਆਵਾਂ ਕਿਸ ਤਰ੍ਹਾਂ?
ਬਿਲਕੁਲ ਠੀਕ ਨੇ, ਕੋਈ ਇਹੋ ਜਿਹਾ ਗੱਲ ਨਹੀਂ ਹੈ, ਸਾਰਾ ਕੰਪਲੀਟਡ ਹੈ। ਮੇਰਾ ਪੁਰਾਣਾ ਮੌਜੂਦਾ ਵਾਰਡ ਜਿਹੜਾ ਸੀ ਉਹ ਤਾਂ ਐਸਸੀ ਰਿਜ਼ਰਵ ਫॉर ਲੇਡੀਜ਼ ਹੋ ਗਿਆ ਸੀਗਾ ਤੇ ਬਾਕੀ ਨਾਲ ਲੱਗਦੇ ਇਲਾਕੇ ਹੈਗੇ ਨੇ ਸਾਡੇ ਜਿੱਥੇ ਅਸੀਂ ਕਰ ਰਹੇ ਸੀ, ਉੱਥੇ ਮੇਰਾ ਉਸ ਵਾਰਡ 'ਚ ਵੀ ਕੁਝ ਪਾਰਟ ਮੇਰਾ ਆਪਣਾ ਪੁਰਾਣਾ ਹੈਗਾ। ਸਾਰੇ ਕੰਮ ਮੇਰੇ ਆਪਣੇ ਵੱਲੋਂ ਵਾਰਡ ਦੇ ਤਾਂ ਸਾਰੇ ਕੰਮ ਕੰਪਲੀਟ ਕੀਤੇ ਗਏ ਨੇ। ਮੇਰੇ ਵਾਈਫ ਦੇ ਨਾਲ ਜਿਹੜਾ ਸੀਗਾ ਸਾਡਾ ਸੀਗਾ ਆਪਣੀ, ਅਸੀਂ ਰਲ ਮਿਲ ਕੇ ਬਹੁਤ ਅੱਛਾ ਕੰਮ ਕੀਤਾ।
ਵਾਰਡ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ ਜੀ?
ਬਸ ਤਾਂ ਕੰਮਾਂ ਹੋਏ ਦੇਖ ਦੇਖ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਤੇ ਜਿਵੇਂ ਅਸੀਂ ਲੋਕਾਂ 'ਚ ਵਿਚਰਦੇ ਹਾਂ, ਜੋ ਉਹਨਾਂ ਨੂੰ ਠੀਕ ਲੱਗੇਗਾ, ਲੋਕਾਂ ਨੂੰ ਅਸੀਂ ਤਾਂ ਬੇਨਤੀ ਕਰਨ ਜਾਵਾਂਗੇ, ਘਰ ਘਰ ਜਾਵਾਂਗੇ, ਵੋਟ ਲਈ ਬੇਨਤੀ ਵੀ ਕਰਾਂਗੇ। Thank you.
Property बेचने और खरीदने के लिए संपर्क करें फेयर डील प्रॉपर्टीज।